ਭੰਗੜੇ ਪੈਣਗੇ ਲੱਧੂ ਵਾਲਿਆ ਹੈਗਾ ਰਾਦਾ ਆ, ਹੈਗਾ ਰਾਦਾ, ਹੈਗਾ ਰਾਦਾ, ਉਹ ਤਾੜੀਆਂ ਪ੍ਰੀਤ ਦੇ ਲਈ। ਆ ਹਰਿਆਣਾ ਸੰਗਿਆ, ਇਹ ਕੈਲਰਮ ਵਾਲਾ ਰਵੀ ਹੈ, ਬੀੜ ਸਾਹਿਬ ਦੇ ਮੇਲੇ ਤੋਂ ਪਹਿਲਾ ਫੋੜ ਜਿੱਤਿਆ, ਸੁਰਖੀਆਂ ਦੇ ਵਿੱਚ ਆਇਆ।
ਜਾਨਾ
ਪਰ ਇੱਧਰ ਇਹ ਬੈਂਕਿਆਂ ਵਾਲਾ ਜੈਦੀਪ ਕਰ ਗਿਆ ਕਮਾਲ। ਇੱਧਰ ਤਾੜੀ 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 ਤਾੜੀ, ਬਾਜੇ ਵਾਲੇ ਤਾੜੀ,
ਤਾੜੀ ਤਾੜੀ ਨਹੀਂ ਤਾੜਾ ਬਣਦਾ, ਜਿੱਡਾ ਵੱਡਾ ਬੰਦਾ ਰੋਕਣ ਲੱਗਾ ਮੁੰਡਾ। ਤਾੜੀ ਨਹੀਂ ਤਾੜਾ ਬਣਦਾ, ਤਾੜਾ ਤਾੜਾ ਤਾੜਾ।
ਤਾੜਾ ਤਾੜਾ।
ਇਧਰ ਕੁਲਵੀਰ ਨਵੇਂ ਪਿੰਡੀ ਹੈ, ਸਿਰੇ ਦੀ ਟੀਮ ਬਣਾਈ ਹੈ ਗੁਰਬਖਸ਼ ਸਿੰਘ ਡੀਬੀ ਸਾਹਿਬ ਨੇ। ਚੱਬੇ ਵਾਲਿਆ ਕਰ ਸਿਫਤ ਮੁੰਡੇ ਦੀ ਪੈਂਦੀ ਰੇਡ।
ਲਾ ਭੀਮ ਕਬੱਡੀ ਪਾ ਰਿਹਾ ਮੁੰਡਾ, ਸਿਰੇ ਦਾ ਰੇਡਰ ਹੈ। ਇਧਰ ਈਲੂ ਈਲੂ ਹੋ ਗਈ ਹੈ, ਈਲੂ ਈਲੂ ਹੋ ਗਈ ਹੈ। ਏ ਬੱਲੇ, ਹਰਿਆਣਾ ਪੰਜਾਬ, ਹਰਿਆਣਾ ਪੰਜਾਬ, ਭੀਮ shillu, ਏ ਤਾੜੀਆਂ ਤਾੜਿਆ ਤਾੜਾ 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 ਤਾੜਾ, ਉਹ ਤਾੜਾ।
ਓਏ ਮੇਰਿਆ ਰੱਬਾ, ਤਾੜਾ
ਬਹਿ ਜਾ। ਲੱਧੂ ਵਾਲਾ ਪ੍ਰੀਤ ਹੈ, ਅੱਜ ਵੱਡੇ ਮਾਨ ਸਨਮਾਨ ਹੈ। ਆਹ ਹਰਿਆਣੇ ਵਾਲੇ ਨੇ ਸਿਰਾ ਕਰਾਤਾ ਅੱਜ। ਇਕੱਠ ਬਹੁਤ ਵੱਡਾ, ਇਕੱਠ ਬਹੁਤ ਵੱਡਾ, ਇਕੱਠ ਬਹੁਤ ਵੱਡਾ। ਏ ਹੋ ਗਈ ਕਮਾਲ ਇਧਰ, ਬੱਲੇ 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 ਬੱਲੇ। ਆ ਲੱਧੂ ਵਾਲਾ ਛਾ ਗਿਆ, ਗੱਗੋ ਬੂਹੇ ਦਾ ਮੇਲਾ ਨੱਚਾ ਗਿਆ ਹੈ।
ਬੱਲੇ। ਇਕਵੰਜਾ ਇਕਵੰਜਾ ਸੌ ਦਾ ਪਹਿਲਾ ਜਫਾ ਲੱਗ ਰਿਹਾ ਮੇਰੇ ਮਿੱਤਰੋ। ਡੀਟੀਓ ਚੱਕ ਲੈ, ਚਲਾਨ ਬੁੱਕ ਹੋਣਾ।
ਅੱਜ ਚੱਤਾ ਇਹ ਚੱਤਾ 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 ਚੱਤਾ, ਏ ਹਰਿਆਣੇ ਵਾਲਾ ਉਹ ਕਰ ਗਿਆ ਕਮਾਲ।
ਆਹ ਸਾਹਮਣੇ,
ਏ ਲੈ ਏ ਹਰਿਆਣੇ ਵਾਲਾ, ਪਰ ਇੱਧਰ
ਆਹ ਸਾਹਮਣੇ ਆਹ ਲੱਗ ਗਿਆ ਚੋਲਾ ਸਾਹਿਬ ਦੇ ਲਾਗੇ ਕਰਕੇ। ਆ ਚੱਕ, ਆ ਚੱਕ, ਆ ਚੱਕ। ਓਏ ਮੈਨੂੰ ਲੱਗਦਾ ਡੂਮਣੇ ਨੂੰ ਡਲਾ ਵੱਜ ਗਿਆ। ਰੇਸ਼ਮਾ ਭੱਜ ਲੈ, ਭੱਜ ਲੈ, ਭੱਜ ਲੈ। ਆਓ ਸਾਹਮਣੇ shillu, shillu
ਓਏ ਆ ਏ ਆ ਏ ਆ ਏ ਆ ਏ ਆ ਕਿਹਦੇ ਲਈ ਪੁੱਜਦਾ ਕਰ ਦਿੱਤਾ, ਪਰ ਆ ਇਹ ਆ ਇਹ ਆ ਇਹ ਆ ਅੱਜ ਆ ਕਮਾਲ ਕਰੀ ਆਉਂਦਾ ਹਰਿਆਣੇ ਵਾਲਾ।
ਹਰਿਆਣੇ ਵਾਲਾ ਆ ਦਾ
ਨਿੱਕੇ ਦੀਆਂ ਅਗਲੀਆਂ ਤਿੰਨ ਜਗਜੀਤ ਪੰਜ ਹਜ਼ਾਰ ਦੀਆਂ ਨੇ। ਜਗਜੀਤ ਢਿੱਲੋਂ ਕਹਿੰਦਾ ਪੰਜ ਹਜ਼ਾਰ ਦੀਆਂ, ਪਰ ਗੁਰਦਿੱਤ ਦਾ ਕੋਈ ਤੋੜ ਨਹੀਂ, ਇਹਦੇ ਜਿਹਾ ਕੋਈ ਹੋਰ ਨਹੀਂ। ਇਹ ਗੁਰਦਿੱਤਾ, ਇਹ ਗੁਰਦਿੱਤਾ, ਇਹ ਟਾਰਜਨ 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 ਟਾਰਜਨ, ਇਹ ਕਰ ਗਿਆ ਕਮਾਲ। ਬੱਲੇ ਬੱਲੇ ਬੱਲੇ।
ਇੱਧਰ। ਹਾਂ, ਹੁਣ ਗੱਗੋ ਬੂਹੇ ਤੇ ਬਾਬਾ ਜੀ
ਸਰਪੰਚ ਸਾਹਿਬ ਹੁਣਾਂ ਦਾ ਜਗਜੀਤ ਢਿੱਲੋਂ ਜ਼ਿੰਮੇਵਾਰੀਆਂ ਵੱਡੀਆਂ। ਆ ਚੰਦਰਿਆ ਦੇਖ ਲੈ, ਸਵਾਦ ਵੱਜੀ ਜਾਂਦਾ ਹੈ। ਔਰ ਕਬੱਡੀ ਹਰ ਰੇਡ ਤੇ ਆ ਮਾਇਆ ਲੱਗਦੀ ਰੇਡਰ ਭਾਈ ਦਾ।
ਇਹ ਮਾਇਆ ਲੱਗਦੀ। ਮੇਲਾ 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 ਗੱਗੋ ਬੂਹੇ ਦਾ, ਅਸ਼ਕੇ ਅਸ਼ਕੇ ਕਰਦਾ ਮੇਲਾ ਗੱਗੋ ਬੂਹੇ ਦਾ। ਅਸ਼ਕੇ ਅਸ਼ਕੇ ਦੀ ਟੀਮ ਬਣਾਈ ਹੈ। ਸੁੱਖਾ ਕੰਕਲੇ ਵਾਲਾ ਸਮਾਂ ਪੱਧਰੀ ਕਬੂਤਰ ਸਾਡੀ ਖੇਡ ਕਬੱਡੀ ਦਾ ਮਾਨ ਹੈ। ਅੱਧ ਬੁਰਜੀਲ ਦੀ ਪਾਈ ਹੋਈ ਰੇਡ ਦੇ ਉੱਪਰ ਲੱਗ ਗਿਆ ਡੀਟੀਓ ਟੁੱਟ ਕੇ। ਆਓ ਸਾਹਮਣੇ ਸਵਾਦ ਆ ਜਾਊਗਾ। ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ।